ਹਾਂਜੀ, ਪ੍ਰਤੀਸ਼ਤ ਜਿਹੜਾ ਹੈ ਅਸੀਂ ਪਿਛਲੀ ਵੀਡੀਓ ਦੇ ਵਿੱਚ ਕੀਤਾ ਹੈ, ਅੱਜ ਵੀ ਅਸੀਂ ਪ੍ਰਤੀਸ਼ਤ ਹੀ ਕਰਾਂਗੇ। ਪ੍ਰਤੀਸ਼ਤ ਨੂੰ ਅਨੁਪਾਤ ਵਿੱਚ ਬਦਲਣਾ ਤੇ ਅਨੁਪਾਤ ਨੂੰ ਪ੍ਰਤੀਸ਼ਤ ਵਿੱਚ ਬਦਲਣਾ, ਇਸ ਤਰ੍ਹਾਂ ਨਾਲ ਅਸੀਂ ਦੋ ਤਿੰਨ ਤਰੀਕੇ ਨੇ ਜਿਹੜੇ ਹੋਰ ਕਰਾਂਗੇ ਇਸ ਦੇ। ਇਹਦੇ ਵਿੱਚ ਦੇਖੋ, ਸਿੰਪਲ ਚੀਜ਼ ਹੁੰਦੀ ਆ, ਅਠਾਈ ਪਰਸੈਂਟ ਤੁਹਾਨੂੰ ਦਿੱਤਾ ਹੋਇਆ ਪ੍ਰਤੀਸ਼ਤ, ਕੋਈ ਵੀ ਰਕਮ ਦਿੱਤੀ ਹੋ ਸਕਦੀ ਆ, ਭਿੰਨ ਦੇ ਰੂਪ ਵਿੱਚ ਵੀ ਹੋ ਸਕਦੀ ਆ, ਦਸ਼ਮਲਵ ਦੇ ਰੂਪ ਵਿੱਚ ਵੀ ਹੋ ਸਕਦੀ ਹੈ, ਕਿਸੇ ਵੀ ਢੰਗ ਨਾਲ ਹੋ ਸਕਦੀ ਹੈ। ਤਾਂ ਇਸ ਨੂੰ ਅਨੁਪਾਤ ਦੇ ਵਿੱਚ ਕਿਵੇਂ ਬਦਲਾਂਗੇ ਅਸੀਂ? ਅਠਾਈ ਬਟਾ ਸੌ, ਸਾਨੂੰ ਸਿੱਧਾ ਪਤਾ ਕਿ ਜਿਹੜਾ ਪ੍ਰਤੀਸ਼ਤ ਆ ਉਸ ਦੀ ਜਗ੍ਹਾ ਅਸੀਂ ਇੱਕ ਬਟਾ ਸੌ ਲਾਉਣਾ ਹੈ, ਤਾਂ ਅਠਾਈ ਬਟਾ ਸੌ ਹੋ ਗਿਆ। ਇਸ ਨੂੰ ਕੱਟ ਕਟਾ ਕੇ ਸਾਡੇ ਕੋਲ ਆ ਗਿਆ ਸੱਤ ਬਟਾ ਪੱਚੀ। ਚਾਰ ਦੇ ਪਹਾੜੇ ਤੇ ਕੱਟਾਂਗੇ ਤਾਂ ਸੱਤ ਬਟਾ ਪੱਚੀ ਆ ਜੂ। ਤਾਂ ਸਾਨੂੰ ਪਤਾ ਹੈ ਅਨੁਪਾਤ ਸਮਾਨ ਅਨੁਪਾਤ ਅਸੀਂ ਕੀਤੇ ਨੇ ਵੀ ਜਿਹੜਾ ਸੱਤ ਆ ਉਹ ਅੱਗੇ ਲਿਖਣਾ ਹੈ, ਵਿਚਾਲੇ ਦੋ ਬਿੰਦੀਆਂ ਪਾ ਕੇ ਪੱਚੀ ਆ ਜਿਹੜਾ ਉਹ ਪਿੱਛੇ ਲਿਖਣਾ ਹੈ। ਇਸੇ ਤਰ੍ਹਾਂ ਬਾਕੀ ਜਿਹੜੇ ਨੇ ਸਵਾਲ ਉਹ ਸੋਲਵ ਹੋਣਗੇ, ਕਿਉਂਕਿ ਇਹਦੇ ਵਿੱਚ ਪੁਆਇੰਟ ਲੱਗਿਆ ਹੋਇਆ ਤੇ ਇਹਦੇ 'ਚ ਇੱਕ ਬਿੰਦੀ ਆ ਜਿਹੜੀ ਇੱਕ ਜ਼ੀਰੋ ਐਕਸਟਰਾ ਲੱਗੂਗੀ, ਫਾਲਤੂ ਲੱਗੂਗੀ ਪੁਆਇੰਟ ਨੂੰ ਹਟਾਉਣ ਵਾਸਤੇ। ਤਾਂ ਇਸ ਨੂੰ ਵੀ ਅਸੀਂ ਸੋਲਵ ਕਰਾਂਗੇ ਜਦੋਂ ਪਹਾੜੇ ਤੇ ਵੰਡ ਕੇ ਛੋਟੇ ਤੋਂ ਛੋਟੇ ਪਹਾੜੇ ਤੇ ਦੇਖਾਂਗੇ, ਕਿਉਂਕਿ ਪੰਜ ਤੇ ਤਾਂ ਤੁਸੀਂ ਘੱਟੋ ਘੱਟ ਵੰਡੋਗੇ ਹੀ ਨਾ ਇਹਨੂੰ। ਪੰਜ ਹੈ ਪਿਛਲੀ ਪਾਸ ਪਿਛਲੇ ਪਾਸੇ, ਤਾਂ ਇੱਧਰ ਜ਼ੀਰੋ ਆ, ਤਾਂ ਪੰਜ ਦੇ ਪਹਾੜੇ ਤੇ ਦੋਨਾਂ ਪਾਸੇ ਜਾਊਗਾ ਤੁਹਾਡਾ। ਇਸ ਤਰ੍ਹਾਂ ਨਾਲ ਹੱਲ ਕਰ ਸਕਦੇ ਹੋ। ਜਿਹੜੀ ਭਿੰਨ ਬਣੀ ਹੋਈ ਆ ਉਹਦੇ ਵਿੱਚ ਜਿਹੜਾ ਨੀਚੇ ਆ ਜਾਂਦਾ ਹੁੰਦਾ ਭਿੰਨ ਦੇ, ਉਸ ਨੂੰ ਸੌ ਨਾਲ ਗੁਣਾ ਕਰਕੇ ਤੁਸੀਂ ਸੋਲਵ ਕਰ ਸਕਦੇ ਹੋ। ਅੱਗੇ ਸਾਡੇ ਕੋਲ ਹੈਗਾ ਤਰੀਕਾ ਅਨੁਪਾਤ ਨੂੰ ਪ੍ਰਤੀਸ਼ਤ ਵਿੱਚ ਬਦਲਣਾ। ਜਦੋਂ ਅਨੁਪਾਤ ਦਿੱਤਾ ਹੋਵੇ, ਭਾਵ ਇੱਕ ਇੱਕ ਅਨੁਪਾਤ ਦੋ ਦਿੱਤਾ ਹੋਇਆ, ਤਾਂ ਇਹਦੀ ਭਿੰਨ ਬਣਾ ਲਾਂਗੇ ਪਹਿਲਾਂ ਅਸੀਂ। ਭਿੰਨ ਬਣ ਗਈ ਇੱਕ ਵਟਾ ਦੋ। ਇੱਕ ਵਟਾ ਦੋ ਨੂੰ ਅਸੀਂ ਸੌ ਨਾਲ ਗੁਣਾ ਕਰ ਦਾਂਗੇ, ਸਾਡਾ ਪ੍ਰਤੀਸ਼ਤ ਨਿਕਲ ਆਊਗਾ। ਅੱਗੇ ਹੈਗਾ ਇੱਕ ਉਦਾਹਰਨ ਦਿੱਤੀ ਹੋਈ ਤੁਹਾਡੀ। ਰਿਤੂ ਦੇ ਮਾਤਾ ਜੀ ਨੇ ਕਿਹਾ ਇਡਲੀ ਬਣਾਉਣ ਲਈ ਤੁਹਾਨੂੰ ਪੰਜ ਹਿੱਸੇ ਚਾਵਲ, ਤਿੰਨ ਹਿੱਸੇ ਮਾਂਹ ਦੀ ਦਾਲ ਲੈਣੀ ਜ਼ਰੂਰੀ ਹੈ। ਤਾਂ ਇਸ ਘੋਲ ਦੇ ਵਿੱਚ ਕਿੰਨੇ ਪ੍ਰਤੀਸ਼ਤ ਚਾਵਲ ਤੇ ਕਿੰਨੇ ਪ੍ਰਤੀਸ਼ਤ ਦਾਲ ਹੋਵੇਗੀ? ਤਾਂ ਇਹਦਾ ਅਨੁਪਾਤ ਲਿਖਾਂਗੇ ਅਸੀਂ। ਚਾਵਲ ਦਾ ਅਨੁਪਾਤ ਮਾਂਹ ਦੀ ਦਾਲ ਨਾਲ ਕਿੰਨਾ ਹੋਊਗਾ? ਪੰਜ ਅਨੁਪਾਤ ਤਿੰਨ ਲਿਖਤਾ, ਤਾਂ ਕੁੱਲ ਹਿੱਸੇ ਕਿੰਨੇ ਹੋਣਗੇ? ਮੀਨਜ਼ ਪੰਜ ਹਿੱਸੇ ਨੇ ਜਿਹੜੇ ਚਾਵਲ, ਤਿੰਨ ਹਿੱਸੇ ਨੇ ਜਿਹੜੇ ਉਹ ਦਾਲ ਹੋਊਗੀ, ਤਾਂ ਕੁੱਲ ਹਿੱਸੇ ਕਿੰਨੇ ਹੋਣਗੇ? ਦੋਨਾਂ ਨੂੰ ਜੋੜ ਕੇ ਅੱਠ, ਕੁੱਲ ਹਿੱਸੇ ਅੱਠ ਹੋਣਗੇ। ਤਾਂ ਹੁਣ ਅੱਠ ਦੇ ਨਾਲ ਅਸੀਂ ਦੋਨਾਂ ਦੀ ਭਿੰਨ ਬਣਾ ਬਣਾ ਕੇ ਅਸੀਂ percentage ਕੱਢ ਸਕਦੇ ਹਾਂ। ਤਾਂ ਪੰਜ ਦੇ ਨਾਲ ਅੱਠ ਹਿੱਸੇ ਚਾਵਲ, ਭਾਵ ਅੱਠਾਂ ਚੋਂ ਪੰਜ, ਅੱਠਾਂ ਚੋਂ ਤਿੰਨ, ਤਾਂ ਪ੍ਰਤੀਸ਼ਤ ਲਈ ਅਸੀਂ ਸੌ ਨਾਲ ਗੁਣਾ ਕਰਾਂਗੇ, ਫਿਰ ਉਹੀ ਢੰਗ ਆ ਸਾਡਾ, ਤਾਂ ਇਹਨੂੰ ਵੰਡ ਕੇ ਅਸੀਂ ਜਿਹੜਾ ਉਹ ਪ੍ਰਤੀਸ਼ਤ ਕੱਢ ਸਕਦੇ ਹਾਂ। ਅੱਗੇ ਤਰੀਕਾ ਹੈ ਸਾਡਾ ਪ੍ਰਤੀਸ਼ਤ ਨੂੰ ਦਸ਼ਮਲਵ ਵਿੱਚ ਬਦਲਣਾ। ਸਾਨੂੰ ਪ੍ਰਤੀਸ਼ਤ ਦਿੱਤੇ ਹੋਏ ਨੇ, ਪੁਆਇੰਟ ਵਾਲਾ ਵੀ ਦਿੱਤਾ ਹੋਇਆ, ਸਿੰਪਲ ਵੀ ਦਿੱਤਾ ਹੋਇਆ।
ਪੱਚੀ ਪ੍ਰਤੀਸ਼ਤ ਦਿੱਤਾ ਹੋਇਆ ਤਾਂ ਪੱਚੀ ਗੁਣਾ ਇੱਕ ਬਟੇ ਸੌ, ਭਾਵ ਪ੍ਰਤੀਸ਼ਤ ਨੂੰ ਹਟਾ ਕੇ ਅਸੀਂ ਇੱਕ ਬਟਾ ਸੌ ਲਗਾ ਦੇਣਾ ਹੈ ਤੇ ਇਹ ਜਿਹੜਾ ਉੱਤਰ ਆ ਗਿਆ ਉਹ ਪੁਆਇੰਟਾਂ 'ਚ ਅਸੀਂ ਕੱਢ ਲੈਣਾ ਹੈ। ਇਸੇ ਤਰ੍ਹਾਂ ਇਹ ਆ, ਦੇਖੋ ਇੱਥੇ ਕੀ ਆ, ਇੱਥੇ ਸਿੰਪਲ ਇਹਨਾਂ ਲਿਖਿਆ ਹੋਇਆ, ਪਰ ਤੁਸੀਂ ਕੀ ਕਰ ਸਕਦੇ ਹੋ, ਤੁਸੀਂ ਇੱਥੇ ਜਿਹੜਾ ਏ ਜਾਂ ਤਾਂ ਐਵੇਂ ਰਹਿਣ ਦਿਓ ਇਹਨੂੰ, ਕਿਉਂਕਿ ਜਦੋਂ ਨੀਚੇ ਸੌ ਲੱਗਿਆ ਹੋਇਆ ਤਾਂ ਪੁਆਇੰਟ ਖਿਸਕ ਕੇ ਅੱਗੇ ਆ ਜਾਂਦਾ ਹੁੰਦਾ, ਜਿੰਨੇ ਅੱਖਰਾਂ ਦੇ ਨੀਚੇ ਜਿਹੜਾ ਜਿੰਨੇ ਅੱਖਰ ਨੀਚੇ ਆਏ ਹੋਏ ਨੇ ਸੌ ਦੇ, ਸੌ ਜਾਂ ਹਜ਼ਾਰ ਜਾਂ ਦਸ। ਅੱਗੇ ਹੈਗਾ ਸਾਡਾ ਤਰੀਕਾ ਦਸ਼ਮਲਵ ਨੂੰ ਪ੍ਰਤੀਸ਼ਤ ਵਿੱਚ ਬਦਲਣਾ। ਦਸ਼ਮਲਵ ਦਿੱਤਾ ਹੋਇਆ ਜ਼ੀਰੋ ਪੁਆਇੰਟ ਸੱਤ ਪੰਜ ਦਿੱਤਾ ਹੋਇਆ, ਇੱਥੇ ਵੀ ਦਿੱਤਾ ਹੋਇਆ ਤਾਂ ਇੱਥੇ ਵੀ ਦਿੱਤਾ ਹੋਇਆ, ਤਿੰਨ ਉਦਾਹਰਨਾਂ ਨੇ, ਤਾਂ ਕੋਈ ਵੀ ਹੱਲ ਕਰ ਸਕਦੇ ਹੋ ਤੁਸੀਂ। ਤਾਂ ਇੱਥੇ ਗੁਣਾ ਸੌ ਨਾਲ ਹੋਊਗੀ ਹਰੇਕ 'ਚ, ਸੌ ਨਾਲ ਗੁਣਾ, ਤੁਹਾਨੂੰ ਦਸ਼ਮਲਵਾਂ ਦੀ ਗੁਣਾ ਹੈ ਜਿਹੜੀ ਉਹ ਪਹਿਲਾਂ ਸਿਖਾਈ ਹੋਈ ਆ, ਤਾਂ ਸੌ ਨਾਲ ਗੁਣਾ ਕਰਨ ਤੋਂ ਬਾਅਦ ਜਿੰਨਾ ਆ ਗਿਆ ਉਹਦੇ ਨਾਲ ਪ੍ਰਤੀਸ਼ਤ ਲਗਾ ਦੇਣਾ ਹੈ। ਅੱਗੇ ਸਾਡੇ ਕੋਲ ਹੈਗਾ ਦਿੱਤੀ ਰਾਸ਼ੀ ਦਾ ਪ੍ਰਤੀਸ਼ਤ ਪਤਾ ਕਰਨਾ। ਤਾਂ ਇੱਥੇ ਦਿੱਤੀ ਰਾਸ਼ੀ ਜਿਹੜੀ ਆ ਮੁੱਲ ਪਤਾ ਕਰੋ, ਕਹਿੰਦੇ ਬਾਰਾਂ ਦਾ ਪਝੱਤਰ ਪਰਸੈਂਟ ਕਿੰਨਾ ਹੋਊਗਾ। ਬਾਰਾਂ ਦਾ ਪਝੱਤਰ ਪਰਸੈਂਟ ਭਾਵ ਬਾਰਾਂ ਗੁਣਾ ਪਝੱਤਰ ਪਰਸੈਂਟ ਦੀ ਜਗ੍ਹਾ ਸੌ। ਤਾਂ ਇਹਨੂੰ ਹੱਲ ਕਰਕੇ ਜਿਹੜਾ ਏ ਇਹ ਆਊਗਾ ਪੱਚੀ ਤੀਆ ਪਝੱਤਰ, ਪੱਚੀ ਚੌਕਾ ਸੌ, ਭਾਵ ਪੱਚੀ ਦੇ ਪਹਾੜੇ 'ਤੇ ਜਾਂਦਾ ਏ ਤੇ ਚਾਰ ਨੂੰ ਬਾਰਾਂ ਨਾਲ ਕੱਟਾਂਗੇ। ਇਸ ਤਰ੍ਹਾਂ ਨਾਲ ਜਿਹੜਾ ਇਹ ਸੋਲਵ ਹੋਊਗਾ। ਦੇਖੋ ਪੱਚੀ ਤੀਆ ਪਝੱਤਰ, ਪੱਚੀ ਚੌਕਾ ਸੌ, ਚਾਰ ਤੀਏ ਬਾਰਾਂ, ਤਾਂ ਇਸ ਤਰ੍ਹਾਂ ਤਿੰਨ ਨੂੰ ਤਿੰਨ ਨਾਲ ਗੁਣਾ ਕੀਤੀ ਛੇ। ਇਸ ਤਰ੍ਹਾਂ ਨਾਲ ਇਹ ਸੋਲਵ ਹੁੰਦਾ ਹੁੰਦਾ ਏ। ਇੱਥੇ ਵੀ ਇਸੇ ਢੰਗ ਨਾਲ ਤੁਸੀਂ ਸੋਲਵ ਕਰ ਸਕਦੇ ਹੋ। ਅੱਗੇ ਉਦਾਹਰਨ ਦਿੱਤੀ ਹੋਈ ਹੈ ਸਾਨੂੰ, ਪੰਜਾਹ ਬੱਚਿਆਂ 'ਤੇ ਕੀਤੇ ਸਰਵੇਖਣ ਅਨੁਸਾਰ ਵੀਹ ਪਰਸੈਂਟ ਬੱਚਿਆਂ ਨੂੰ ਕ੍ਰਿਕਟ ਖੇਡਣਾ ਪਸੰਦ ਆ। ਕਿੰਨੇ ਬੱਚਿਆਂ ਨੂੰ ਕ੍ਰਿਕਟ ਖੇਡਣਾ ਪਸੰਦ ਆ? ਤਾਂ ਬੱਚਿਆਂ ਦੀ ਕੁੱਲ ਗਿਣਤੀ ਕੀ ਆ? ਪੰਜਾਹ। ਕਿੰਨੇ ਪਰਸੈਂਟ ਨੂੰ ਕ੍ਰਿਕਟ ਖੇਡਣਾ ਪਸੰਦ ਆ? ਵੀਹ ਪਰਸੈਂਟ ਨੂੰ। ਤਾਂ ਪੰਜਾਹ ਦਾ ਵੀਹ ਪਰਸੈਂਟ ਜਿਹੜਾ ਹੈ ਉਹ ਕ੍ਰਿਕਟ ਖੇਡਣਾ ਪਸੰਦ ਕਰਦਾ ਏ। ਤਾਂ ਇਹਨੂੰ ਸੋਲਵ ਕਰ ਸਕਦੇ ਹੋ, ਵੀਹ ਪਰਸੈਂਟ ਭਾਵ ਵੀਹ ਬਟਾ ਸੌ। ਅੱਗੇ ਸਾਡੇ ਕੋਲ ਤਰੀਕਾ ਹੈਗਾ ਜੀ ਇੱਕ ਰਾਸ਼ੀ ਨੂੰ ਦੂਜੀ ਰਾਸ਼ੀ ਦੇ ਪ੍ਰਤੀਸ਼ਤ ਰੂਪ ਵਿੱਚ ਲਿਖਣਾ। ਤਾਂ ਇੱਕ ਰਾਸ਼ੀ ਵਟੇ ਦੂਜੀ ਰਾਸ਼ੀ ਗੁਣਾ ਸੌ, ਇਹ ਤਰੀਕਾ ਇਹਦਾ। ਦੇਖੋ ਉਦਾਹਰਨ, ਇੱਕ ਆਦਮੀ ਨੇ ਫਰਿੱਜ ਵਿੱਚ ਰੱਖੇ ਪੰਜ ਆਈਸਕ੍ਰੀਮ ਕੱਪਾਂ ਵਿੱਚੋਂ ਤਿੰਨ ਕੱਪ ਖਾ ਲਏ। ਉਸਨੇ ਕਿੰਨੇ ਪ੍ਰਤੀਸ਼ਤ ਆਈਸਕ੍ਰੀਮ ਖਾਧੀ? ਪੰਜਾਂ ਚੋਂ ਤਿੰਨ ਖਾ ਲਏ, ਭਾਵ ਤਿੰਨ ਬਟਾ ਪੰਜ, ਪੰਜਾਂ ਚੋਂ ਤਿੰਨ ਖਾ ਲਏ ਗੁਣਾ ਸੌ, ਸਿੱਧਾ ਸਵਾਲ ਆ। ਤਾਂ ਪੰਦਰਾਂ ਨੂੰ ਪੰਤਾਲੀ ਦੇ ਪ੍ਰਤੀਸ਼ਤ ਵਜੋਂ ਕਿਵੇਂ ਦਿਖਾਵਾਂਗੇ ਅਸੀਂ? ਪੰਦਰਾਂ ਬਟੇ ਪੰਤਾਲੀ ਗੁਣਾ ਸੌ। ਭਿੰਨ ਬਣਾ ਲੈਣੀ ਆ, ਜਿਹੜੀਆਂ ਦੋ ਰਕਮਾਂ ਦਿੱਤੀਆਂ ਤੁਸੀਂ ਉਹਨਾਂ ਦੀ ਭਿੰਨ ਬਣਾ ਲੈਣੀ ਹੈ ਤੇ ਸੌ ਨਾਲ ਗੁਣਾ ਕਰ ਦੇਣੀ ਆ।
ਫਿਰ ਇਹ ਵਾਧਾ ਜਾਂ ਘਾਟਾ ਪ੍ਰਤੀਸ਼ਤ ਪਤਾ ਕਰਨਾ। ਪ੍ਰਤੀਸ਼ਤ ਵਾਧਾ ਆਰੰਭਕ ਮੁੱਲ ਤੇ ਹੀ ਦੋਨੇ ਨਿਕਲਣਗੇ, ਵਾਧਾ ਜਾਂ ਘਾਟਾ ਉੱਪਰ ਲੱਗੂਗਾ ਤੇ ਸੌ ਨਾਲ ਗੁਣਾ। ਪਿਛਲੀ ਰੁੱਤ ਵਿੱਚ ਸੇਬ ਪੰਜਾਹ ਰੁਪਏ ਪ੍ਰਤੀ ਕਿਲੋ ਦੇ ਭਾਅ ਨਾਲ ਵਿਕ ਰਹੇ ਸੀ, ਇਸ ਰੁੱਤ ਵਿੱਚ ਪਚਵੰਜਾ ਰੁਪਏ ਕਿਲੋ ਦੇ ਭਾਅ ਨਾਲ ਵਿਕ ਰਹੇ ਨੇ, ਤਾਂ ਪ੍ਰਤੀਸ਼ਤ ਵਾਧਾ ਜਾਂ ਘਾਟਾ ਦੱਸੋ ਕਿੰਨਾ ਹੋਇਆ। ਤਾਂ ਆਰੰਭਕ ਮੁੱਲ ਕਿੰਨਾ ਸੀਗਾ? ਪੰਜਾਹ, ਭਾਵ ਜਿਹੜੇ ਤੋਂ ਵੱਧ ਕੇ ਹੋਇਆ ਜਾਂ ਘੱਟ ਕੇ ਹੋਇਆ ਉਹ ਲਿਖਣਾ ਹੈ। ਵਾਧਾ ਕਿੰਨਾ ਹੋਇਆ? ਪਚਵੰਜਾ, ਤਾਂ ਪੰਜਾਹ ਪਚਵੰਜਾ ਚੋਂ ਪੰਜਾਹ ਘਟਾਏ, ਵਾਧਾ ਕੁੱਲ ਟੋਟਲ ਕਿੰਨਾ ਹੋਇਆ? ਪੰਜ ਰੁਪਈਏ। ਤਾਂ ਪੰਜ ਬਟੇ ਪੰਜਾਹ ਗੁਣਾ ਸੌ, ਪ੍ਰਤੀਸ਼ਤ ਵਾਧਾ ਹੋਇਆ ਦਸ ਪਰਸੈਂਟ। ਇਸੇ ਤਰ੍ਹਾਂ ਅਗਲੀ ਉਦਾਹਰਨ ਆ ਸਾਡੇ ਕੋਲ, ਸੱਠ ਹਜ਼ਾਰ ਕੀਮਤ ਵਾਲਾ ਕੰਪਿਊਟਰ ਆ ਜਿਹੜਾ ਹੁਣ ਚਾਲੀ ਹਜ਼ਾਰ 'ਚ ਮਿਲਦਾ ਏ, ਘਾਟਾ ਜਾਂ ਵਾਧਾ ਪ੍ਰਤੀਸ਼ਤ ਦੇ ਰੂਪ ਵਿੱਚ ਦੱਸੋ। ਤਾਂ ਕੀਮਤ ਘਟੀ ਹੈ ਇੱਥੇ, ਆਰੰਭਕ ਕੀਮਤ ਕਿੰਨੀ ਸੀ? ਸੱਠ, ਹੁਣ ਕਿੰਨੀ ਹੋ ਗਈ? ਚਾਲੀ, ਤਾਂ ਕਿੰਨੀ ਘਟ ਗਈ? ਵੀਹ ਹਜ਼ਾਰ ਰੁਪਈਏ ਕੀਮਤ ਘਟ ਗਈ। ਤਾਂ ਜਿਹੜਾ ਘਾਟਾ ਪ੍ਰਤੀਸ਼ਤ ਆ ਉਹ ਵੀਹ ਹਜ਼ਾਰ ਬਟੇ ਸੱਠ ਹਜ਼ਾਰ ਗੁਣਾ ਸੌ। ਤਾਂ ਹਮੇਸ਼ਾ ਹੀ ਅਸਲੀ ਕੀਮਤ ਜਿਹੜੀ ਪਹਿਲਾਂ ਸੀਗੀ, ਚਾਹੇ ਘੱਟ ਸੀ ਚਾਹੇ ਵੱਧ ਸੀ, ਉਹਦੇ 'ਤੇ ਹੀ ਪ੍ਰਤੀਸ਼ਤ ਕੱਢਣਾ ਹੈ। ਅਸਲ ਜੀਵਨ ਦੀਆਂ ਸਮੱਸਿਆਵਾਂ ਦੇ ਵਿੱਚ ਵੀ ਪ੍ਰਤੀਸ਼ਤ ਦੀ ਵਰਤੋਂ ਹੁੰਦੀ ਹੈ। ਕਿਵੇਂ ਹੋ ਸਕਦੀ ਹੈ? ਪੰਜਾਹ ਵਿਦਿਆਰਥੀਆਂ ਦੀ ਕਲਾਸ ਵਿੱਚ ਵੀਹ ਪਰਸੈਂਟ ਵਿਦਿਆਰਥੀ ਐਨਕਾਂ ਪਹਿਨਦੇ ਨੇ, ਕਿੰਨੇ ਵਿਦਿਆਰਥੀ ਐਨਕਾਂ ਨਹੀਂ ਪਹਿਨਦੇ? ਤਾਂ ਵਿਦਿਆਰਥੀਆਂ ਦਾ ਪ੍ਰਤੀਸ਼ਤ ਜੋ ਐਨਕਾਂ ਨਹੀਂ ਪਹਿਨਦੇ ਉਹ ਕਿੰਨਾ ਆਊਗਾ? ਕਿਉਂਕਿ ਪ੍ਰਤੀਸ਼ਤ ਦਾ ਮਤਲਬ ਸੌ, ਸੌ ਦੇ ਵਿੱਚੋਂ ਵੀਹ ਨੇ ਜਿਹੜੇ ਐਨਕਾਂ ਪਾਉਂਦੇ ਨੇ, ਤਾਂ ਨਹੀਂ ਪਾਉਂਦੇ ਅੱਸੀ, ਅੱਸੀ ਪ੍ਰਤੀਸ਼ਤ। ਇਸ ਲਈ ਵਿਦਿਆਰਥੀਆਂ ਦੀ ਗਿਣਤੀ ਜਿਹੜੇ ਨਹੀਂ ਐਨਕਾਂ ਪਾਉਂਦੇ ਕਿੰਨੇ ਨੇ? ਅਗਲੀ ਉਦਾਹਰਨ ਆ, ਮੀਂਹ ਵਾਲੇ ਦਿਨ ਕਲਾਸ ਵਿੱਚ ਅਠਤਾਲੀ ਬੱਚਿਆਂ ਵਿੱਚੋਂ ਛੱਤੀ ਬੱਚੇ ਆਏ, ਕਿੰਨੇ ਗੈਰ ਹਾਜ਼ਰ ਸਨ? ਤਾਂ ਇੱਥੇ ਕੁੱਲ ਵਿਦਿਆਰਥੀ ਅਠਤਾਲੀ, ਗੈਰ ਹਾਜ਼ਰ ਕਿੰਨੇ? ਅਠਤਾਲੀ ਚੋਂ ਛੱਤੀ ਆਏ, ਤਾਂ ਅਠਤਾਲੀ ਚੋਂ ਛੱਤੀ ਘਟਾ ਕੇ ਜਿੰਨੇ ਨਹੀਂ ਆਏ ਉਹ ਗੈਰ ਹਾਜ਼ਰ ਨੇ। ਤਾਂ ਗੈਰ ਹਾਜ਼ਰ ਵਿਦਿਆਰਥੀਆਂ ਦੀ ਜਿਹੜੀ ਬੱਚਿਆਂ ਦੀ ਪ੍ਰਤੀਸ਼ਤ ਆ ਉਹ ਬਾਰਾਂ ਬਟੇ ਅਠਤਾਲੀ ਗੁਣਾ ਸੌ, ਪੱਚੀ ਪ੍ਰਤੀਸ਼ਤ। ਇਸ ਤਰ੍ਹਾਂ ਨਾਲ ਇਹ ਸਵਾਲ ਆ ਜਿਹੜੇ ਤੁਸੀਂ ਹੱਲ ਕਰ ਸਕਦੇ ਹੋ। ਇੱਥੇ ਅਭਿਆਸ ਲਈ ਪ੍ਰਸ਼ਨ ਦਿੱਤੇ ਹੋਏ ਨੇ ਤੁਹਾਨੂੰ, ਜਿਹੜੇ ਤੁਸੀਂ ਕਰਕੇ ਆਪਣੀ ਪ੍ਰੈਕਟਿਸ ਆ ਜਿਹੜੀ ਉਹ ਕਰ ਸਕਦੇ ਹੋ। ਮੂੰਹ ਜ਼ਬਾਨੀ ਪ੍ਰੈਕਟਿਸ ਵਾਲੇ ਸਵਾਲ ਨੇ ਇਹ, ਕੋਈ ਖਾਸ ਗੱਲ ਨਹੀਂ ਹੈਗੀ ਕਿ ਕਾਪੀ ਪੈਨ ਲੈ ਕੇ ਕੱਢਣੇ ਪੈਣਗੇ। ਮਲਟੀਪਲ ਚੋਇਸ ਕੁਐਸਚਨ ਜਿਹੜੇ ਤੁਹਾਨੂੰ ਪੇਪਰਾਂ ਦੇ ਵਿੱਚ ਆਉਂਦੇ ਹੁੰਦੇ ਨੇ ਉਹ ਵੀ ਤੁਸੀਂ ਦੇਖ ਸਕਦੇ ਹੋ।
ਤਾਂ ਇਹ ਸੀ ਕਿ ਅੱਜ ਦੀ ਵੀਡੀਓ। ਆਉਣ ਵਾਲੀ ਵੀਡੀਓ ਦੇ ਵਿੱਚ ਨੈਕਸਟ ਟੌਪਿਕ ਕਰਾਂਗੇ ਅਸੀਂ। ਬਣੇ ਰਹੋ ਚੈਨਲ ਦੇ ਨਾਲ। ਮਿਲਦੇ ਹਾਂ ਫਿਰ। Okay, thanks.